ਇਸ ਸਿਸਟਮ ਵਿੱਚ ਆਉਣ ਤੋਂ ਪਹਿਲਾਂ ਮੈਂ 17 ਸਾਲ ਆਰਮੀ 'ਚ ਜੌਬ ਕੀਤੀ ਆ। ਮੇਰੇ ਫਾਦਰ ਸਾਹਿਬ ਮਾਰਕੀਟ ਕਮੇਟੀ 'ਚੋਂ ਰਿਟਾਇਰ ਨੇ। 30 ਕਿੱਲਿਆਂ ਤੋਂ ਪਲੱਸ ਹੀ ਅਸੀਂ ਖੇਤੀਬਾੜੀ ਕਰਦੇ ਹਾਂ। ਸਿਸਟਮ ਵਿੱਚ ਆਉਣ ਲਈ ਮੇਰੇ ਪਾਪਾ ਲਈ ਅਸੀਂ ਪ੍ਰੋਡਕਟ ਪਰਚੇਜ ਕੀਤੇ ਸੀ ਇੱਥੋਂ, ਐਸਪੀ ਗੋਲਡ, ਨੋ ਵੇਦਨਾ ਜੈਲ, ਕੈਪਸੂਲ ਤੇ ਚੈਂਪੀ ਚੈਂਪੀ ਆਇਲ। ਉਸ ਤੋਂ ਬਾਅਦ ਬਹੁਤ ਵਧੀਆ ਰਿਜ਼ਲਟ ਆਇਆ। ਉਸ ਤੋਂ ਬਾਅਦ ਜਿਹੜਾ ਪਹਿਲਾ ਪ੍ਰੋਗਰਾਮ ਆ, ਅਸਲ 'ਚ ਮੈਂ ਨਹੀਂ ਦੇਖਿਆ ਸੀ, ਮੇਰੇ ਵੱਡੇ ਭਰਾ ਨੇ ਦੇਖਿਆ ਸੀਗਾ। ਉਦੋਂ ਮੈਂ ਜੌਬ ਤੇ ਸੀ। ਉਹਨਾਂ ਨੇ ਪ੍ਰੋਗਰਾਮ ਆਰਟੀਪੀ ਲਾ ਕੇ ਮੈਨੂੰ ਕਹਿੰਦਾ, "ਫੌਜੀ, ਕੰਮ ਵਧੀਆ ਵੀ ਆਪਾਂ ਕਰ ਸਕਦੇ ਆ।" ਫਿਰ ਮਨਪ੍ਰੀਤ ਸਰ ਨਾਲ ਬੈਠੇ, ਸਰ ਕਹਿੰਦੇ ਵੀ ਪੈਨਸ਼ਨ ਆ ਕੇ ਤੁਸੀਂ ਕੋਈ ਨਾ ਕੋਈ ਜੌਬ ਕਰੋਗੇ, ਤੁਸੀਂ ਇੱਧਰ ਟਰਾਈ ਕਰ ਸਕਦੇ ਹੋ। ਆਪਾਂ ਜੌਬ ਨਹੀਂ ਕਰਨੀ ਸੀ, ਪਹਿਲੇ ਡਿਸੀਜਨ ਸੀ, ਕਿਉਂਕਿ ਪ੍ਰਮੋਸ਼ਨ ਛੱਡਤਾ ਸੀ ਆਪਾਂ ਕਲਰ ਸਰਵਿਸ ਲਈ, ਵੀ ਪੈਨਸ਼ਨ ਪੱਕ ਗਈ ਤਾਂ ਹੁਣ ਆਪਾਂ ਘਰ ਚੱਲੀਏ, ਕਿਉਂਕਿ ਮੇਰੇ ਪਾਪਾ ਨੂੰ ਵੀ 35 ਸਾਲ ਸਰਵਿਸ ਕੀਤੀ ਆ, ਮੈਂ 17, ਲਗਭਗ 70 ਕੁ ਸਾਲ ਤੋਂ ਸਾਡੇ ਘਰ ਸਰਕਾਰੀ ਪੈਸਾ ਆ ਰਿਹਾ। ਤਾਂ ਆਪਾਂ ਇਸ BUSINESS ਦੇ ਐਟੀਟਿਊਡ ਨਾਲ ਇਸ ਨੂੰ ਕੰਮ ਨੂੰ ਸਟਾਰਟ ਕੀਤਾ ਸੀਗਾ, ਕਿਉਂਕਿ ਇੱਕ ਚੀਜ਼ ਕਲੀਅਰ ਆ ਵੀ ਜਿਹੜੀ ਚੀਜ਼ ਮਾਰਕੀਟ 'ਚ ਬਣ ਗਈ, ਉਹ ਵਿਕੂਗੀ। ਜੇ ਤੁਸੀਂ ਪੈਸਾ ਕਮਾਉਣਾ ਤਾਂ ਤੁਹਾਨੂੰ ਕੁਛ ਨਾ ਕੁਛ ਵੇਚਣਾ ਆਉਣਾ ਚਾਹੀਦਾ। ਤਾਂ ਪਿਛਲੇ 5 ਸਾਲ ਤੋਂ ਇਸੇ ਸਕਿੱਲ ਨੂੰ ਡਿਵੈਲਪ ਕਰ ਰਹੇ ਹਾਂ। ਲਗਭਗ 2.25 ਕਰੋੜ ਦੇ ਮੇਰੇ ਪ੍ਰੋਡਕਟ ਮੂਵ ਹੋ ਚੁੱਕੇ ਆ। ਤੇ ਹੁਣ ਤੱਕ ਜਿਵੇਂ ਅਚੀਵਮੈਂਟ ਹੋਰ ਕਰਾਂ, ਜਿਵੇਂ ਗੋਆ, ਸ਼ਿਮਲਾ, ਰਿਸ਼ੀਕੇਸ਼, ਬਹੁਤ ਸਾਰੇ ਟੂਰ ਲਾਏ ਆ। ਜਿਹੜਾ ਐਕਸਟਰਾ ਲਾਇਲਟੀ ਬੋਨਸ ਦੀ ਗੱਲ ਕੀਤੀ ਸੀ ਪਲਾਨ 'ਚ, ਲਗਭਗ ਹਰ ਮਹੀਨੇ ਹੋ ਹੀ ਜਾਂਦਾ, ਮੰਨ ਲਓ ਪਿਛਲੇ 50 ਮਹੀਨਿਆਂ ਤੋਂ। ਬਹੁਤ ਹੋਰ ਅਚੀਵਮੈਂਟਾਂ ਨਾਲ ਮਿਲਦੇ ਰਹਾਂ। Thank you, ਜੈ ਹਿੰਦ, ਜੈ MILIFESTYLE।